ਹੈਲੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਤੁਹਾਡੇ ਜੀ? ਮੈਂ ਬਿਲਕੁਲ ਠੀਕ ਹਾਂ, ਉਮੀਦ ਹੈ ਤੁਸੀਂ ਸਾਰੇ ਵੀ ਠੀਕ ਹੋਵੋਗੇ। ਤੇ ਜੀ ਸਾਰਾ ਕੰਮ ਕਰਕੇ ਫ੍ਰੀ ਹੋ ਕੇ ਆ ਗਈ ਹਾਂ ਕਿਚਨ, ਕਿਉਂਕਿ ਅੱਜ ਦੋਨੋਂ ਮੇਰੀ ਬੇਟੀਆਂ ਸਕੂਲ ਨਹੀਂ ਗਈਆਂ, ਛੁੱਟੀ ਸੀ ਅੱਜ ਵੱਡੀ ਵਾਲੀ ਨੂੰ ਤੇ ਛੋਟੀ ਨੂੰ ਛੁੱਟੀ ਨਹੀਂ ਸੀ, ਕਿਉਂਕਿ ਵੱਡੀ ਵਾਲੀ ਦੇ ਪੇਪਰ ਚੱਲਦੇ ਪਏ ਸੀ ਤੇ ਉਹਨੂੰ ਅੱਜ ਛੁੱਟੀ ਸੀ, ਛੋਟੀ ਨੂੰ ਛੁੱਟੀ ਨਹੀਂ। ਉਹ ਕਹਿੰਦੀ ਮੈਂ ਵੀ ਨਹੀਂ ਜਾਣਾ ਕਿਉਂਕਿ ਦੀਦੀ ਨਹੀਂ ਜਾ ਰਹੀ ਔਰ ਮੈਂ ਨਹੀਂ ਜਾਵਾਂਗੀ। ਤੇ ਵੈਸੇ ਵੀ ਅੱਜ ਪਾਪਾ ਇਹਨਾਂ ਦੇ ਘਰ ਨਹੀਂ ਹੈਗੇ ਸੀ, ਅਗਰ ਹੁੰਦੇ ਤੇ ਉਹ ਛੱਡ ਆਂਦੇ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਹੁਣ ਦੋਵਾਂ ਨੂੰ ਇਹ ਸੀ ਕਿ ਅੱਜ ਅਸੀਂ ਘਰ ਆ ਤੇ ਕਾਫੀ ਦਿਨ ਹੋ ਗਏ ਮੈਨੂੰ ਚਾਹਤ ਬੋਲ ਰਹੀ ਸੀ, "ਮੰਮਾ, ਮੈਂ ਪਾਸਤਾ ਖਾਣਾ, ਪਾਸਤਾ ਖਾਣਾ, ਪਾਸਤਾ ਖਾਣਾ।" ਮੈਂ ਇਹਨੂੰ ਇਹੀ ਬੋਲ ਰਹੀ ਸੀ, ਜਦੋਂ ਤੂੰ ਸਕੂਲੋਂ ਆਏਂਗੀ ਤੈਨੂੰ ਬਣਾ ਦਾਂਗੀ। ਔਰ ਇਹ ਇਹਨਾਂ ਦਾ ਕੰਮ ਕਰਕੇ ਮੈਂ ਥੱਕ ਜਾਂਦੀ ਹਾਂ ਤੇ ਫਿਰ ਮੈਨੂੰ ਟਾਈਮ ਨਹੀਂ ਲੱਗਦਾ। ਤੇ ਅੱਜ ਦੋਨੋਂ ਘਰ ਸੀ, ਕਹਿੰਦੀਆਂ ਅਸੀਂ ਅੱਜ ਪਾਸਤਾ ਖਾਣਾ, ਜਲਦੀ ਸਾਨੂੰ ਪਾਸਤਾ ਬਣਾ ਕੇ ਦਿਓ। ਤੇ ਮੈਂ ਕਿਹਾ ਪਹਿਲਾਂ ਮੈਨੂੰ ਘਰ ਦਾ ਆਪਣਾ ਸਾਰਾ ਜਿੰਨਾ ਵੀ ਕੰਮ ਆ ਮੈਨੂੰ ਉਹ ਖਤਮ ਕਰਨ ਦਿਓ, ਉਸ ਤੋਂ ਬਾਅਦ ਮੈਂ ਤੁਹਾਡੇ ਲਈ ਪਾਸਤਾ ਬਣਾਵਾਂਗੀ। ਤੇ ਹੁਣ ਮੈਂ ਕਿਚਨ 'ਚ ਆਈ ਹਾਂ ਉਹਨਾਂ ਲਈ ਪਾਸਤਾ ਬਣਾਉਣ। ਬਸ ਪਾਸਤਾ ਸਾਡਾ ਹੋ ਚੱਲਿਆ, 10-15 ਮਿੰਟ ਤੱਕ ਇਹ ਬਣ ਜਾਏਗਾ। ਚਾਹ ਵੀ ਇੱਕ ਸਾਈਡ ਮੈਂ ਰੱਖੀ ਹੋਈ ਆ, ਚਾਹ ਸਾਡੀ ਬਣ ਚੁੱਕੀ ਆ। ਉਹਨਾਂ ਨੂੰ ਬਹੁਤ ਜ਼ਿਆਦਾ, ਦੋਨਾਂ ਨੂੰ ਭੁੱਖ ਲੱਗੀ ਆ ਕਿਉਂਕਿ ਸਕੂਲ ਤੇ ਅੱਜ ਗਈਆਂ ਨਹੀਂ। ਔਰ ਮੈਂ ਖੁਸ਼ੀ ਦਾ ਮਤਲਬ ਕਿ ਲੰਚ ਬਣਾਇਆ ਸੀ ਕਿ ਚੱਲ ਖੁਸ਼ੀ ਜਾਏਗੀ, ਤੇ ਖੁਸ਼ੀ ਗਈ ਨਹੀਂ ਤੇ ਉਹ ਲੰਚ ਕਰਦੀ ਨਹੀਂ। ਉਹ ਕਹਿੰਦੀ ਮੈਂ ਪਰੌਂਠੀ ਖਾਣੀ ਨਹੀਂ, ਮੈਂ ਖਾਣਾ ਪਾਸਤਾ ਹੈ। ਤੇ ਮੈਂ ਕਿਹਾ ਚੱਲ ਠੀਕ ਹੈ, ਮੈਂ ਫਟਾਫਟ ਪਾਸਤਾ ਬਣਾ ਕੇ ਤੈਨੂੰ ਦਿੰਨੀ ਆ। ਹੁਣ ਮੈਂ ਪਾਸਤਾ ਬਣਾ ਰਹੀ ਹਾਂ, ਇੱਕ ਸਾਈਡ ਤੇ ਚਾय ਵੀ ਸਾਡੀ ਹੋ ਗਈ ਆ। ਤੇ ਬਸ ਹੁਣ ਪਾਸਤਾ ਇਹਨਾਂ ਨੂੰ ਖਵਾ ਕੇ ਫਿਰ ਥੋੜਾ ਜਿਹਾ ਮੈਨੂੰ ਸ਼ਾਂਤੀ ਮਿਲਣੀ ਆ, ਕਿਉਂਕਿ ਇਹ ਮੇਰਾ ਪਿੱਛਾ ਨਹੀਂ ਅੱਜ ਛੱਡਣ ਦੀਆਂ। ਅੱਜ ਘਰ ਹੈ ਨਾ ਦੋਨੋਂ ਤੇ ਬਹੁਤ ਜ਼ਿਆਦਾ ਮੈਨੂੰ ਪਰੇਸ਼ਾਨ ਕਰ ਦਿੱਤਾ। ਸੱਚ ਦੱਸਾਂ, ਮੇਰੇ ਸਿਰ 'ਚ ਦਰਦ ਹੋ ਗਈ ਹੈ, ਕਿਉਂਕਿ ਘਰ ਰਹਿ ਕੇ ਬਹੁਤ ਹੀ ਜ਼ਿਆਦਾ ਤੰਗ ਕਰਦੀਆਂ ਨੇ, ਸੁਣਦੀਆਂ ਹੀ ਨਹੀਂ ਹੈ। ਤੇ ਹੁਣ ਮੈਨੂੰ ਕਹਿੰਦੀ ਜਲਦੀ ਮੰਮਾ 5 ਮਿੰਟ 'ਚ ਪਾਸਤਾ। ਮੈਂ ਕਿਹਾ 5 ਮਿੰਟ 'ਚ ਨਹੀਂ ਬਣਨਾ ਨਾ, ਬਣੇਗਾ ਹੀ ਨਹੀਂ। ਪਹਿਲਾਂ ਉਬਾਲਣਾ ਹੈ, ਫਿਰ ਤੜਕਾ ਲਗਾਉਣਾ, ਏਦਾਂ ਥੋੜੀ ਨਾ ਪਾਸਤਾ ਬਣ ਜਾਂਦਾ। ਉਹ ਕਹਿੰਦੀ ਉਹਨੂੰ ਮਤਲਬ ਵੱਡੀ ਕੁੜੀ ਨੂੰ ਏਦਾਂ ਲੱਗਦਾ ਵੀ ਜਿਸ ਤਰ੍ਹਾਂ ਅਸੀਂ ਮੈਗੀ ਨੂੰ ਉਬਾਲਦੇ ਆ ਤੇ ਮਸਾਲਾ ਪਾਉਂਦੇ ਤੇ ਬਣ ਜਾਂਦੀ ਹੈ। ਤੇ ਮੈਂ ਕਿਹਾ ਪਾਸਤਾ ਬਣਾਉਣਾ, ਪਾਸਤੇ ਵਿੱਚ ਚੀਜ਼ਾਂ ਪਾਵਾਂਗੀ ਵਧੀਆ ਤੇ ਫਿਰ ਹੀ ਤੇ ਪਾਸਤਾ ਬਣੇਗਾ। ਪਿਆਜ਼ ਪਾਵਾਂਗੀ, ਟਮਾਟਰ ਪਾਵਾਂਗੀ, ਥੋੜੀ ਹਰੀ ਮਿਰਚ ਪਾਵਾਂਗੀ ਤੇ ਫਿਰ ਹੀ ਤੇ ਪਾਸਤਾ ਵਧੀਆ ਬਣੇਗਾ। ਕਹਿੰਦੀ ਚਲੋ ਠੀਕ ਹੈ, ਫਿਰ ਤੁਸੀਂ 20 ਮਿੰਟ 'ਚ ਬਣਾ ਲਓ। ਮੈਂ ਕਿਹਾ ਚੱਲ ਠੀਕ ਹੈ, 20 ਮਿੰਟ 'ਚ। ਹੁਣ ਮੈਂ ਬਣਾ ਰਹੀ ਹਾਂ ਪਾਸਤਾ ਉਸਦੇ ਲਈ। ਤੇ ਤੁਸੀਂ ਮੇਰੀ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰੋ, ਦੇਖੋ ਔਰ ਸਪੋਰਟ ਜ਼ਿਆਦਾ ਤੋਂ ਜ਼ਿਆਦਾ ਕਰੋ ਔਰ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ ਦੋਸਤੋ। ਇੰਨਾ ਜਿਹਾ ਸਪੋਰਟ ਪਲੀਜ਼ ਮੈਨੂੰ ਆਪਣਾ ਦਿਓ। ਤੇ ਚਲੋ ਅੱਗੇ ਅਸੀਂ ਆਪਣੀ ਵੀਡੀਓ ਵਧਾਉਂਦੇ ਹਾਂ, ਤੁਹਾਨੂੰ ਮੈਂ ਦਿਖਾਨੀ ਹਾਂ ਕਿ ਅਸੀਂ ਬਣਾ ਰਹੇ ਹਾਂ। ਦੇਖਿਓ ਪਾਸਤਾ, ਤੇ ਪਾਸਤਾ ਮੈਂ ਉਬਲਣ ਲਈ ਰੱਖ ਦਿੱਤਾ ਹੈ। ਤੇ ਇਹ ਦੇਖੋ ਸਾਡਾ ਪਾਸਤਾ। ਤੇ ਨਾ ਇਸ ਵਿੱਚ ਪਾਣੀ 'ਚ ਥੋੜਾ ਤੇਲ ਪਾ ਲਿਆ ਕਿ ਜਿਹੜਾ ਸਾਡਾ ਪਾਸਤਾ ਦਾ ਜੁੜੇ ਨਾ, ਮਤਲਬ ਚਿਪਕੇ ਨਾ। ਅਗਰ ਇਹ ਚਿਪਕ ਗਿਆ ਨਾ ਤੇ ਇਹਨੇ ਸਹੀ ਤਰੀਕੇ ਨਾਲ ਬਣਨਾ ਨਹੀਂ ਹੈ। ਤੇ ਇਹਨੂੰ ਨਾ ਅਸੀਂ ਨਾਲ ਨਾਲ ਹਿਲਾਉਂਦੇ ਰਹਿਣਾ ਵਾ ਕਿ ਜਿਹੜਾ ਸਾਡਾ ਪਾਸਤਾ ਵਾ ਨਾ ਇਹ ਜੁੜੇ ਨਾ। ਤੇ ਇਸ ਵਿੱਚ ਦੇਖੋ ਅਸੀਂ ਤੇਲ ਵੀ ਪਾਇਆ ਹੋਇਆ ਵਾ। ਤੇਲ ਅਸੀਂ ਜ਼ਿਆਦਾ ਨਹੀਂ ਪਾਣਾ, ਥੋੜਾ ਜਿਹਾ ਤੇਲ ਪਾਣਾ ਵਾ ਕਿ ਜਿਸ ਕਰਕੇ ਨਾ ਇਹ ਜਿਹੜਾ ਸਾਡਾ ਪਾਸਤਾ ਵਾ ਨਾ ਇਹ ਚਿਪਕੇ ਨਾ। ਤੇ ਇਸ ਕਰਕੇ ਇਸ ਵਿੱਚ ਤੇਲ ਪਾਤਾ ਤੇ ਇਸ ਨੂੰ ਨਾ ਅਸੀਂ ਹਿਲਾਉਂਦੇ ਹੀ ਰਹਿਣਾ ਹੈ। ਅਗਰ ਅਸੀਂ ਨਾ ਇਹਨੂੰ ਹਿਲਾਇਆ ਨਹੀਂ ਨਾ ਤੇ ਇਹ ਚਿਪਕ ਜਾਏਗਾ ਤੇ ਫਿਰ ਨਾ ਇਹਦਾ ਟੇਸਟ ਜਿਹੜਾ ਪਾਸਤੇ ਦਾ ਨਾ ਬਹੁਤ ਹੀ ਮਤਲਬ ਕਹਿੰਦੇ ਨੇ ਨਾ ਵਧੀਆ ਨਹੀਂ ਲੱਗਣਾ ਤੇ ਫਿਰ ਟੇਸਟ ਵੀ ਨਹੀਂ ਲੱਗੇਗਾ ਤੁਹਾਨੂੰ। ਇਸ ਕਰਕੇ ਇਹਨੂੰ ਹਿਲਾਉਂਦੇ ਰਹੋ।
ਪਾਸਤਾ ਹੋ ਗਿਆ ਸਾਡਾ। ਹੁਣ ਮੈਂ ਠੰਡੇ ਪਾਣੀ 'ਚ ਪਾ ਲਿਆ ਇਹਨੂੰ, ਕਿਉਂਕਿ ਅਗਰ ਇਸ ਨੂੰ ਠੰਡੇ ਪਾਣੀ 'ਚ ਨਹੀਂ ਪਾਵਾਂਗੇ ਨਾ, ਇਹ ਚਿਪਕ ਜਾਊਗਾ। ਤੇ ਇਹ ਦੇਖੋ, ਵੱਖਰਾ ਵੱਖਰਾ ਪਾਸਤਾ ਵਾ। ਇਹਨੂੰ ਥੋੜਾ ਠੰਡੇ ਪਾਣੀ 'ਚ ਇਸ ਕਰਕੇ ਪਾਇਆ ਵਾ ਕਿ ਇਹ ਸਾਡਾ ਪਾਸਤਾ ਨਾ ਚਿਪਕੇ ਨਾ, ਨਹੀਂ ਤੇ ਅਗਰ ਅਸੀਂ ਇਹਨੂੰ ਪਾਣੀ 'ਚ ਨਹੀਂ ਪਾਵਾਂਗੇ ਤੇ ਇਹਨੇ ਚਿਪਕ ਜਾਣਾ ਪੂਰਾ, ਤੇ ਫਿਰ ਨਾ ਇਹਦਾ ਟੇਸਟ ਬਿਲਕੁਲ ਖਰਾਬ ਹੋ ਜਾਣਾ। ਤੇ ਹੁਣ ਅਸੀਂ ਇਸ ਨੂੰ ਲਾਉਂਦੇ ਆ ਤੜਕਾ। ਇੱਥੇ ਹੋ ਗਿਆ ਸਾਡਾ ਤੇਲ ਗਰਮ, ਤੇ ਜੀ ਆ ਰਹੇ ਨੇ ਪਿਆਜ਼, ਇਹ ਰਹੇ ਟਮਾਟਰ, ਇਹ ਰਹੀਆਂ ਹਰੀਆਂ ਮਿਰਚਾਂ। ਤੇ ਹੁਣ ਅਸੀਂ ਜੀ ਤੇਲ ਗਰਮ ਹੋ ਚੁੱਕਾ ਹੈ, ਇਸ ਵਿੱਚ ਹੀ ਪਾਵਾਂਗੇ ਪਿਆਜ਼। ਤੇ ਆ ਹੁਣ ਅਸੀਂ ਇਸ ਵਿੱਚ ਪਿਆਜ਼ ਪਾ ਦਿੱਤੇ ਆ। ਹੁਣ ਇਸ ਨੂੰ ਅਸੀਂ ਚੰਗੀ ਤਰ੍ਹਾਂ ਤੇਲ 'ਚ ਮਿਕਸ ਕਰ ਦਾਂਗੇ ਤੇ ਇਹਨੂੰ 10-15 ਮਿੰਟ ਤੱਕ ਇਹਨੂੰ ਪਕਾਵਾਂਗੇ। ਤੇ ਨਾਲ ਹੁਣ ਅਸੀਂ ਇਸ ਵਿੱਚ ਪਾ ਰਹੇ ਨੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਮੈਂ ਜ਼ਿਆਦਾ ਨਹੀਂ ਪਾਈਆਂ, ਕਿਉਂਕਿ ਪਾਸਤਾ ਬੱਚਿਆਂ ਨੇ ਵੀ ਖਾਣਾ ਵਾ, ਤੇ ਇਸ ਕਰਕੇ ਮੈਂ ਸਿਰਫ ਇਸ ਵਿੱਚ ਹਰੀਆਂ ਮਿਰਚਾਂ ਤਿੰਨ ਚਾਰ ਹੀ ਪਾਈਆਂ ਨੇ, ਜ਼ਿਆਦਾ ਨਹੀਂ, ਕਿਉਂਕਿ ਜ਼ਿਆਦਾ ਮਿਰਚਾਂ ਪਾਉਂਦੀ ਨਾ ਤੇ ਬੱਚਿਆਂ ਨੇ ਫਿਰ ਪਾਸਤਾ ਹੀ ਨਹੀਂ ਖਾਣਾ ਸੀ। ਤੇ ਇਸ ਕਰਕੇ ਮੈਂ ਮਿਰਚਾਂ ਘੱਟ ਪਾਈਆਂ ਵਾ ਕਿ ਚੱਲ ਬੱਚੇ ਵੀ ਖਾ ਲੈਣਗੇ। ਤੇ ਇੱਕ ਸਾਈਡ ਤੇ ਦੇਖੋ ਮੈਂ ਚਾਹ ਰੱਖੀ ਹੈ, ਤੇ ਜਿਹੜਾ ਸਾਡਾ ਪਤੀਲਾ ਸੀ ਉਸ ਵਿੱਚ ਦੁੱਧ ਪਿਆ ਸੀ, ਤੇ ਦੇਖੋ ਸਾਡਾ ਜਿਹੜਾ ਪਾਣੀ ਹੈ ਵਿੱਚ ਦੁੱਧ ਦੁੱਧ ਵਰਗਾ ਹੋਇਆ ਪਿਆ ਹੈ, ਕਿਉਂਕਿ ਇਸ ਵਿੱਚ ਦੁੱਧ ਸੀ। ਮੈਂ ਕਿਹਾ ਚਲੋ ਇਸ ਵਿੱਚ ਹੀ ਚਾਹ ਬਣਾ ਲੈਂਦੇ ਆ। ਤੇ ਇੱਥੇ ਇੱਕ ਸਾਈਡ ਤੇ ਹੀ ਚਾਹ ਰੱਖੀ, ਤੇ ਇਹ ਸਾਡੇ ਟਮਾਟਰ ਹੈ। ਜਦੋਂ ਸਾਡੇ ਪਿਆਜ਼ ਪੱਕ ਜਾਣਗੇ, ਲਾਲ ਹੋ ਜਾਣਗੇ, ਤੇ ਫਿਰ ਅਸੀਂ ਟਮਾਟਰ ਪਾਵਾਂਗੇ। ਤੇ ਇਹ ਰਿਹਾ ਜੀ ਸਾਡਾ ਮਸਾਲਾ, ਜਿਹੜਾ ਕਿ ਅਸੀਂ ਪਾਸਤੇ ਵਿੱਚ ਪਾਵਾਂਗੇ। ਤੇ ਹਜੇ ਅਸੀਂ 10-15 ਮਿੰਟ ਨਾ ਪਿਆਜ਼ ਨੂੰ ਲਾਲ ਕਰਾਂਗੇ, ਕਿਉਂਕਿ ਸਾਡੇ ਜਿਹੜੇ ਪਿਆਜ਼ ਹਜੇ ਤੇ ਕੱਚੇ ਹੈਗੇ ਆ, ਤੇ ਇਹਨੂੰ ਪਹਿਲਾਂ ਲਾਲ ਕਰਾਂਗੇ। ਉਹ ਇੱਥੇ ਸਾਡੀ ਚਾਹ ਉਬਲ ਚੁੱਕੀ ਆ। ਹੁਣ ਅਸੀਂ ਇਸ ਵਿੱਚ ਪਾ ਰਹੇ ਹਾਂ ਪੱਤੀ। ਇਸ 'ਚ ਪੱਤੀ ਪਾ ਦਿੱਤੀ ਆ, ਕਿਉਂਕਿ ਇੱਕ ਸਾਈਡ ਤੇ ਹੀ ਚਾਹ ਰੱਖੀ ਆ, ਚਾਹ ਵੀ ਸਾਡੀ ਹੋ ਜਾਊਗੀ। ਹੁਣ ਚਾਹ ਨੂੰ ਥੋੜਾ ਜਿਹਾ 5 ਮਿੰਟ ਗੜਕਾ ਲਾਂ, ਉਸ ਤੋਂ ਬਾਅਦ ਇਸ ਵਿੱਚ ਦੁੱਧ ਐਡ ਕਰਾਂਗੇ। ਚਾਹ ਨੇ ਬਹੁਤ ਵਧੀਆ ਕਲਰ ਛੱਡ ਦਿੱਤਾ ਵਾ। ਹੁਣ ਅਸੀਂ ਇਸ ਵਿੱਚ ਪਾ ਰਹੇ ਹਾਂ ਦੁੱਧ। ਇਹ ਦੇਖੋ, ਇਸ ਵਿੱਚ ਅਸੀਂ ਦੁੱਧ ਐਡ ਕਰ ਦਿੱਤਾ ਵਾ। ਤੇ ਹੁਣ ਇਹਨੂੰ ਵੀ ਚੰਗੀ ਤਰ੍ਹਾਂ ਮਤਲਬ ਕਿ ਉਬਾਲੇ ਲਗਾਵਾਂਗੇ ਕਿ ਸਾਡੀ ਚਾਹ ਦਾ ਜਿਹੜਾ ਟੇਸਟ ਆ ਵਧੀਆ ਹੋ ਜਾਵੇ। ਤੇ ਇੱਥੇ ਦੇਖੋ ਸਾਡਾ ਹਰਾ ਪਿਆਜ਼ ਜਿਹੜੇ ਹੈਗੇ ਆ, ਉਹ ਹਜੇ ਹੋ ਰਹੇ ਨੇ, ਹਜੇ ਲਾਲ ਨਹੀਂ ਹੋਏ, ਹਜੇ ਦੇਖੋ ਕੱਚੇ ਹੀ ਹੈ। ਤੇ ਜਦੋਂ ਇਹ ਲਾਲ ਹੋ ਜਾਣਗੇ, ਫਿਰ ਇਸ ਵਿੱਚ ਅਸੀਂ ਪਾਵਾਂਗੇ ਟਮਾਟਰ। ਯਾ ਮੈਂ ਨਾ ਇੱਕ ਚਾਹ 'ਚ ਮੈਨੂੰ ਚੇਤਾ ਹੀ ਭੁੱਲ ਗਿਆ, ਚਾਹ 'ਚ ਨਾ ਮੈਂ ਅਦਰਕ ਨਹੀਂ ਸੀ ਪਾਇਆ, ਤੇ ਅਦਰਕ ਤੋਂ ਬਗੈਰ ਚਾਹ ਸਾਡੀ ਵਧੀਆ ਹੀ ਨਹੀਂ ਲੱਗਣੀ, ਇਹਦਾ ਟੇਸਟ ਹੀ ਨਹੀਂ ਹੋਣਾ। ਤੇ ਮੈਂ ਸੋਚ ਰਹੀ ਸੀ ਮੈਂ ਕੋਈ ਚੀਜ਼ ਭੁੱਲ ਗਈ ਆ, ਤੇ ਹੁਣ ਯਾਦ ਆਇਆ ਕਿ ਮੈਂ ਅਦਰਕ ਨਹੀਂ ਪਾਇਆ। ਤੇ ਹੁਣ ਦੇਖੋ ਮੈਂ ਅਦਰਕ ਚਾਹ 'ਚ ਪਾ ਰਹੀ ਹਾਂ। ਪਤਾ ਨਹੀਂ ਹੁਣ ਗੜਕ ਕੇ ਇਹਦਾ ਟੇਸਟ ਆਂਦਾ ਕਿ ਨਹੀਂ ਆਂਦਾ, ਤੇ ਚਾਹ ਪੀ ਕੇ ਪਤਾ ਲੱਗੂਗਾ, ਸ਼ਾਇਦ ਹੀ ਆ ਜਾਵੇ, ਕਿਉਂਕਿ ਮੈਂ ਅਦਰਕ ਜਦੋਂ ਚਾਹ ਮੈਂ ਰੱਖਦੀ ਆ ਗੈਸ ਦੇ ਉੱਪਰ, ਮੈਂ ਤੇ ਉਦੋਂ ਹੀ ਅਦਰਕ ਪਾ ਦਿੰਦੀ ਆ, ਪਰ ਮੈਂ ਨਾ ਮਿਸ ਕਰ ਗਈ ਸੀ ਅਦਰਕ, ਮੈਨੂੰ ਯਾਦ ਹੀ ਭੁੱਲ ਗਿਆ।
ਕਿਉਂਕਿ ਬੱਚੇ ਅੱਜ ਘਰ ਨੇ, ਦੋਨੋਂ ਬੇਟੀਆਂ ਮੇਰੀਆਂ ਇੰਨਾ ਤੰਗ ਕਰ ਰਹੀਆਂ ਨਾ ਮੈਨੂੰ ਬਹੁਤ ਹੀ ਜ਼ਿਆਦਾ। ਤੇ ਮੈਂ ਸੱਚ ਦੱਸਾਂ, ਮੇਰਾ ਦਿਮਾਗ ਇਦਾਂ ਦਾ ਹੋ ਗਿਆ ਕਿ ਮੈਂ ਚੀਜ਼ਾਂ ਪਾਣੀਆਂ ਹੀ ਭੁੱਲਣ ਡਈ ਆ। ਤੇ ਮੈਨੂੰ ਹੋ ਗਿਆ ਸੀ ਕਿ ਮੈਂ ਨਾ ਚਾਹ ਵਿੱਚ ਕੁਝ ਪਾਇਆ ਨਹੀਂ ਹੈਗਾ। ਤੇ ਫਿਰ ਮੈਨੂੰ ਹੋਇਆ ਕਿ ਮੈਂ ਤੇ ਅਦਰਕ ਪਾਇਆ ਹੀ ਨਹੀਂ। ਮੈਂ ਕਿਹਾ ਚਲੋ ਹੁਣ ਅਦਰਕ ਪਾ ਲੈਂਦੇ, ਸ਼ਾਇਦ ਟੇਸਟ ਆ ਜਾਵੇ। ਤੇ ਦੇਖਦੇ ਆ ਇਹਨੂੰ ਚੰਗੀ ਤਰ੍ਹਾਂ ਗੜਕਾ ਕੇ ਕਿ ਸ਼ਾਇਦ ਟੇਸਟ ਆ ਜਾਵੇ। ਤੇ ਇੱਥੇ ਦੇਖੋ, ਸਾਡੇ ਪਿਆਜ਼ ਜਿਹੜੇ ਹੋ ਗਏ ਨੇ, ਇਹ ਦੇਖੋ ਲਾਲ ਹੋ ਗਏ ਨੇ ਹੁਣ ਸਾਡੇ ਪਿਆਜ਼, ਇਹ ਦੇਖੋ। ਤੇ ਹੁਣ ਅਸੀਂ ਇਸ ਵਿੱਚ ਪਾਵਾਂਗੇ ਟਮਾਟਰ। ਇਹ ਹੁਣ ਇਸ ਵਿੱਚ ਅਸੀਂ ਟਮਾਟਰ ਪਾਤੇ। ਇਹ ਅਸੀਂ ਇਸ ਵਿੱਚ ਹੁਣ ਟਮਾਟਰ ਪਾ ਦਿੱਤੇ ਆ। ਤੇ ਨਾਲ ਹੀ ਅਸੀਂ ਇਸ ਵਿੱਚ ਪਾਵਾਂਗੇ ਇਹ ਵਾਲਾ ਆਪਣਾ ਮਸਾਲਾ। ਇਹ ਦੇਖੋ, ਇਹ ਅਸੀਂ ਮਸਾਲਾ ਪਾ ਦਿੱਤਾ ਇਸ ਵਿੱਚ। ਹੁਣ ਇਸ ਨੂੰ ਅਸੀਂ ਚੰਗੀ ਤਰ੍ਹਾਂ ਨਾ ਮਿਕਸ ਕਰ ਦਾਂਗੇ ਟਮਾਟਰਾਂ ਦੇ ਨਾਲ। ਹੁਣ ਗੈਸ ਮੈਂ ਥੋੜੀ ਸਲੋ ਕਰ ਲੈਂਦੀ ਆ ਕਿ ਜ਼ਿਆਦਾ ਨਾ ਟਮਾਟਰ, ਜਿਹੜੇ ਸਾਡੇ ਪਿਆਜ਼ ਆ ਨਾ, ਸੜ ਨਹੀਂ ਜਾਣ, ਕਿਉਂਕਿ ਅਗਰ ਪਿਆਜ਼ ਸੜ ਗਏ ਨਾ ਤੇ ਟੇਸਟ ਨਾ ਪਾਸਤੇ ਦਾ ਬਹੁਤ ਹੀ, ਮਤਲਬ ਕਹਿੰਦੇ ਨੇ ਨਾ, ਅਜੀਬ ਜਿਹਾ ਲੱਗੂਗਾ। ਤੇ ਇਸ ਕਰਕੇ ਥੋੜਾ ਜਿਹਾ ਇਹਨੂੰ ਹੁਣ ਪਕਾਣਾ ਵਾ, 10-15 ਮਿੰਟ ਟਮਾਟਰ ਨੂੰ ਪਕਾਵਾਂਗੇ ਕਿ ਜੇ ਇਹਦਾ ਟੇਸਟ ਹੈ ਨਾ, ਉਹ ਮਤਲਬ ਮਸਾਲੇ ਦੇ ਟੇਸਟ ਵਿੱਚ ਹੋ ਜਾਵੇ। ਤੇ ਹੁਣ ਇਹਨੂੰ ਪਕਾਨੇ ਆਪਾਂ। ਚਾਹ ਇੱਥੇ ਦੇਖੋ ਗੜਕ ਗਈ ਹੈ ਤੇ ਚਾਹ ਸਾਡੀ ਹੁਣ ਨਾ ਬਣ ਗਈ ਹੈ। ਹੁਣ ਗੈਸ ਨੂੰ ਮੈਂ ਕਰ ਦਿੰਨੀ ਆ ਬੰਦ ਤੇ ਥੋੜਾ ਜਿਹਾ ਹੁਣ ਚਾਹ ਨੂੰ ਥੋੜਾ ਜਿਹਾ ਮਤਲਬ ਠੰਡਾ ਕਰ ਲਈਏ ਜਦ ਤੱਕ ਸਾਡਾ ਪਾਸਤਾ ਰੈਡੀ ਹੁੰਦਾ ਹੈ। ਇਹਨੂੰ ਨਾ ਢੱਕ ਦਿੰਨੇ ਆ ਕਿ ਚਾਹ ਸਾਡੀ ਗਰਮ ਹੀ ਰਵੇ। ਤੇ ਇੱਥੇ ਦੇਖੋ, ਮੈਂ ਨਾ ਤੇਲ ਬਹੁਤ ਜ਼ਿਆਦਾ ਹੀ ਸ਼ਾਇਦ ਪਾ ਦਿੱਤਾ ਵਾ, ਚਲੋ ਕੋਈ ਗੱਲ ਨਹੀਂ, ਐਡਜਸਟ ਹੋ ਜਾਏਗਾ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਟਮਾਟਰਾਂ ਨੂੰ ਨਾ ਅਸੀਂ ਪਕਾਵਾਂਗੇ। ਜਦੋਂ ਇੱਕਦਮ ਟਮਾਟਰ ਸਾਡੇ ਗਲ ਜਾਣਗੇ ਨਾ, ਬਿਲਕੁਲ ਹੀ ਮਤਲਬ ਕਿ ਚਟਨੀ ਹੀ ਬਣ ਜਾਣਗੇ, ਫਿਰ ਉਸ ਵਿੱਚ ਅਸੀਂ ਪਾਸਤਾ ਪਾ ਦਾਂਗੇ। ਅਸੀਂ ਮਸਾਲੇ ਸਾਰੇ ਐਡ ਕਰ ਲਏ ਨੇ। ਦੇਖੋ, ਨਮਕ, ਹਲਦੀ, ਮਿਰਚ ਪਾ ਦਿੱਤੀ ਹੈ। ਤੇ ਹੁਣ ਇਸ ਮਸਾਲੇ ਨੂੰ ਨਾ ਆਪਾਂ 10-15 ਮਿੰਟ ਹੋਰ ਇਹਨੂੰ ਚੰਗੀ ਤਰ੍ਹਾਂ ਨਾ ਭੁੰਨ ਲਵਾਂਗੇ ਕਿ ਇਸ ਦਾ ਜਿਹੜਾ ਇਹ ਮਸਾਲੇ ਦਾ ਜਿਹੜਾ ਤੇਲ ਹੈ ਨਾ, ਉਹ ਚੰਗੀ ਤਰ੍ਹਾਂ ਬਾਹਰ ਆ ਜਾਵੇ ਤੇ ਸਾਨੂੰ ਪਤਾ ਲੱਗ ਜਾਏ ਵੀ ਹੁਣ ਮਸਾਲੇ ਨੇ ਤੇਲ ਛੱਡ ਦਿੱਤਾ ਵਾ ਤੇ ਹੁਣ ਸਾਡਾ ਮਸਾਲਾ ਚੰਗੀ ਤਰ੍ਹਾਂ ਪੱਕ ਚੁੱਕਿਆ, ਕਿਉਂਕਿ ਹਜੇ ਸਾਡੇ ਟਮਾਟਰ ਦੇਖੋ ਕੱਚੇ ਨੇ। ਜਦੋਂ ਟਮਾਟਰ ਥੋੜੇ ਹੋ ਜਾਣਗੇ, ਫਿਰ ਇਸ ਵਿੱਚ ਮੈਂ ਪਾਵਾਂਗੀ ਪਾਸਤਾ। ਉਹ ਇੱਥੇ ਸਾਡਾ ਮਸਾਲਾ ਹੋ ਚੁੱਕਿਆ ਵਾ ਤੇ ਹੁਣ ਅਸੀਂ ਇਸ ਵਿੱਚ ਪਾ ਰਹੇ ਹਾਂ ਪਾਸਤਾ। ਤੇ ਹੁਣ ਮੈਂ ਪਾਸਤਾ ਪਾਉਣ ਲੱਗੀ ਇਸ ਵਿੱਚ। ਇਹ ਦੇਖੋ, ਇਸ ਵਿੱਚ ਪਾਸਤਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਨਾ ਹਿਲਾ ਦਾਂਗੇ। ਪਹਿਲਾਂ ਮੈਂ ਪਾਸਤਾ ਪਾ ਲਾਂ ਕਿਉਂਕਿ ਮੈਂ ਪਾਣੀ ਦੇ ਵਿੱਚੋਂ ਕੱਢ ਰਹੀ ਹਾਂ। ਹੁਣ ਦੇਖੋ, ਇਸ ਵਿੱਚ ਪਾਸਤਾ ਪਾ ਲਿਆ ਵਾ। ਹੁਣ ਇਹਨੂੰ ਮਸਾਲੇ ਦੇ ਨਾਲ ਅਸੀਂ ਕਰ ਦਾਂਗੇ ਮਿਕਸ। ਇਹ ਦੇਖੋ, ਇਹ ਮਸਾਲੇ ਨਾਲ ਅਸੀਂ ਮਿਕਸ ਕਰ ਦਾਂਗੇ ਇਹਨੂੰ ਚੰਗੀ ਤਰ੍ਹਾਂ।
ਦੋਸਤੋ, ਸਾਡਾ ਪਾਸਤਾ ਵੇਖੋ, ਅਸੀਂ ਜਿਹੜੇ ਮਸਾਲੇ 'ਚ ਪਾ ਦਿੱਤਾ ਵਾ, ਵੇਖੋ ਪਾਸਤਾ ਕਿੱਡਾ ਵਧੀਆ, ਮਤਲਬ ਵੇਖੋ ਬਿਲਕੁਲ ਵੀ ਚਿਪਕਿਆ ਨਹੀਂ ਆ ਤੇ ਅਸੀਂ ਕਹੀਏ ਕਿ ਇਹ ਚਿਪਕਿਆ ਹੋਇਆ। ਇਹ ਦੇਖੋ, ਬਿਲਕੁਲ ਵੱਖਰਾ ਵੱਖਰਾ ਹੋਇਆ ਏ। ਤੇ ਹੁਣ ਇਹਨੂੰ ਨਾ ਅਸੀਂ ਜ਼ਿਆਦਾ ਨਹੀਂ, ਇਸ ਨੂੰ 10 ਮਿੰਟ ਹੋਰ ਪਕਾਵਾਂਗੇ, ਕਿਉਂਕਿ ਅਸੀਂ ਮਸਾਲੇ ਵਿੱਚ ਇਸ ਨੂੰ ਮਿਕਸ ਕੀਤਾ ਵਾ ਨਾ, ਤੇ ਇਸ ਨੂੰ ਮਤਲਬ ਕਿ 10-15 ਮਿੰਟ ਹੀ ਹੋਰ ਪਕਾਵਾਂਗੇ। ਉਤਰਾ ਪਾਸਤਾ ਸਾਡਾ ਬਣ ਕੇ ਤਿਆਰ ਹੋ ਗਿਆ ਵਾ। ਤੇ ਇਹਨੂੰ ਥੋੜਾ ਮਸਾਲੇ ਦੇ ਵਿੱਚ ਅਸੀਂ ਨਾ 10 ਮਿੰਟ ਹੋਰ ਥੋੜਾ ਜ਼ਿਆਦਾ ਕਰ ਲਾਂਗੇ ਕਿ ਇਹ ਜਿਹੜੇ ਇਹਦੇ ਮਸਾਲੇ ਆ ਨਾ, ਸਾਰੇ ਪਾਸਤੇ ਦੇ ਵਿੱਚ ਨਾ ਮਿਕਸ ਹੋ ਜਾਣ। ਤੇ ਇਹ ਦੇਖੋ ਦੋਸਤੋ, ਸਾਡਾ ਪਾਸਤਾ ਕਿੱਡਾ ਵਧੀਆ ਲੱਗ ਰਿਹਾ ਵਾ। ਤੇ ਹੁਣ ਬਸ ਅਸੀਂ ਖਾਣ ਲਈ ਤਿਆਰ ਆ, ਫਿਰ ਤੁਹਾਨੂੰ ਦਿਖਾਨੇ ਆ ਖਾਂਦੇ, ਮੇਰੇ ਬੱਚੇ ਖਾਣਗੇ, ਇਹਨਾਂ ਨੂੰ ਕਿਸ ਤਰ੍ਹਾਂ ਦਾ ਲੱਗਦਾ ਹੈ। ਪਾਸਤਾ ਬਣ ਕੇ ਦੇਖੋ ਤਿਆਰ ਹੋ ਗਿਆ ਹੈ। ਤੇ ਹੁਣ ਦੇਖੋ ਚਾਹਤ ਆਈ ਹੈ ਕਿਚਨ 'ਚ ਪਾਸਤਾ ਲੈਣ। ਹੁਣ ਚਾਹਤ ਤੇ ਖੁਸ਼ੀ ਖਾਣਗੀਆਂ ਪਾਸਤਾ, ਤੇ ਚਾਹਤ ਆ ਗਈ ਹੈ, ਪਾਸਤਾ ਇਹਨੂੰ ਮੈਂ ਦੇ ਦਿੱਤਾ ਵਾ। ਤੇ ਹੁਣ ਚਾਹਤ ਜਾਏਗੀ ਪਾਸਤਾ ਖਾਣ। ਦੇਖੋ ਮੇਰੀ ਚਾਹ ਔਰ ਇਹ ਰਿਹਾ ਸਾਡਾ ਪਾਸਤਾ। ਤੇ ਇਹ ਦੇਖੋ ਪਾਸਤਾ ਕਿੰਨਾ ਵਧੀਆ ਬਣਿਆ ਹੋਇਆ ਹੈ, ਇਹ ਦੇਖੋ। ਤੇ ਨਾਲ ਚਾਹ ਬਣਾਈ ਹੈ ਥੋੜੀ ਜੀ, ਕਿਉਂਕਿ ਅੱਜ ਮੈਂ ਚਾਹ ਨਹੀਂ ਪੀਤੀ ਸਵੇਰ ਦੀ, ਇਸ ਕਰਕੇ ਨਾਲ ਅਸੀਂ ਬਣਾਈ ਚਾਹ। ਤੇ ਹੁਣ ਮੈਂ ਟੇਸਟ ਕਰਕੇ ਦੇਖਦੀ ਹਾਂ ਕਿੱਦਾਂ ਦਾ ਬਣਿਆ ਪਾਸਤਾ। ਤੋ ਮੈਂ ਪਾਸਤਾ ਟੇਸਟ ਕਰਨ ਲੱਗੀ ਤਾਂ ਟੇਸਟ ਕਰਕੇ ਤੁਹਾਨੂੰ ਵਿਖਾਨੀ ਹਾਂ ਕਿੱਦਾਂ ਦਾ ਬਣਿਆ ਹੈ। ਬਹੁਤ ਵਧੀਆ ਬਣਿਆ ਹੈ, ਬਹੁਤ ਜ਼ਿਆਦਾ ਵਧੀਆ। ਨਮਕ ਮਿਰਚੀ ਵੀ ਇੱਕਦਮ ਬਰਾਬਰ ਪਿਆ ਹੈ। ਔਰ ਦੋਸਤੋ, ਟੇਸਟ ਬਹੁਤ ਵਧੀਆ ਪਾਸਤੇ ਦਾ। ਮੈਂ ਜ਼ਿਆਦਾਤਰ ਵੈਸੇ ਕਦੀ ਬਣਾਉਂਦੀ ਨਹੀਂ ਆ, ਬਹੁਤ ਘੱਟ ਬਣਾਉਂਦੀ ਆ। ਇੱਕ ਵਾਰ ਬਣਾਇਆ ਸੀ ਤੇ ਉਹ ਨਾ ਥੋੜਾ ਸਾ ਖਰਾਬ ਹੋ ਗਿਆ ਸੀ, ਤੇ ਹੁਣ ਮੈਂ ਦੂਸਰੀ ਵਾਰ ਪਾਸਤਾ ਬਣਾਇਆ ਤੇ ਪਰ ਬਹੁਤ ਵਧੀਆ ਬਣਿਆ। ਤੇ ਆ ਜਾਓ ਦੋਸਤੋ, ਤੁਸੀਂ ਵੀ ਖਾ ਲਓ ਸਾਡੇ ਨਾਲ ਪਾਸਤਾ। ਔਰ ਪਲੀਜ਼ ਵੀਡੀਓ ਜ਼ਰੂਰ ਫੁੱਲ ਵਾਚ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਦੋਸਤੋ। ਬਾਏ ਦੋਸਤੋ, ਬਾਏ।